ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
1984 Sikh ਵਿਰੋਧੀ ਦੰਗਿਆਂ ਦੇ ਮੁਲਜ਼ਮ ਜਗਦੀਸ਼ ਟਾਈਟਲਰ ਨੂੰ cbi ਨੇ ਕਲੀਨ ਚਿੱਟ ਦੇ ਦਿੱਤੀ। ਸੁਪਰੀਮ ਕੋਰਟ ਨੂੰ ਸੌਂਪੀ ਕਲੋਜ਼ਰ ਰਿਪੋਰਟ 'ਚ ਇਹ ਖੁਲਾਸਾ ਹੁਣ ਹੋਇਆ ਹੈ। ਦਰਅਸਲ 2014 'ਚ cbi ਨੇ ਕਲੀਨ ਚਿੱਟ ਦੇ ਕੇ ਕਲੋਜ਼ਰ ਰਿਪੋਰਟ ਸੌਂਪੀ। 3 ਮਹੀਨੇ ਬਾਅਦ ਇਸ ਖਬਰ ਦਾ ਖੁਲਾਸਾ ਹੋਣ ਤੇ 1984 Sikh ਦੰਗਾ ਪੀੜਤ ਜਗਦੀਸ਼ ਕੌਰ ਦਾ cbi ਨਾਲ ਕੋਈ ਗਿਲਾ ਨਹੀਂ। ਜਗਦੀਸ਼ ਕੌਰ ਨੇ ਕਿਹਾ, ਗਿਲਾ ਤਾਂ ਉਹਨਾਂ ਆਪਣਿਆਂ ਨਾਲ ਹੈ ਜਿਨ੍ਹਾਂ ਨੇ ਸੱਚਾਈ ਜਾਣਨ ਦੇ ਬਾਵਜੂਦ ਗਵਾਹੀ ਨਹੀਂ ਦਿੱਤੀ।
ਜਿੱਥੇ ਜਿੱਥੇ ਮੈਂ ਵੇਖੇ ਸੀ, ਮੈਂ ਸਬੂਤ ਦਿੱਤੇ ਨੇ ਵੀ ਮੈਂ ਵੇਖੇ ਨੇ। ਕਿ ਜੇ ਭਾਈ ਆਪਾਂ ਇਸ ਤਰ੍ਹਾਂ ਸਬੂਤ, ਆਪਣੀ ਕੌਮ ਤੇ ਵੀ ਅਫਸੋਸ ਹੁੰਦਾ ਜੇ ਇਸ ਤਰ੍ਹਾਂ ਦੇ ਠੋਸ ਗਵਾਹ ਸਾਹਮਣੇ ਆਉਂਦੇ ਤੇ cbi ਕਿਸ ਤਰ੍ਹਾਂ ਕਲੀਨ ਚਿੱਟ ਦਿੰਦੀ? ਕਿਉਂਕਿ ਅਪਰਾਧੀ ਤਾਂ ਬਚੇਗਾ, ਮੈਨੂੰ ਕਲੀਨ ਚਿੱਟ ਮਿਲ ਜਾਵੇ। ਤੁਹਾਨੂੰ ਪਤਾ, ਮੈਂ ਉਹਨਾਂ ਬਚਣ ਵਾਸਤੇ 12-12 ਦਿਨ ਇੱਕ ਇੱਕ ਵਕੀਲ ਮੇਰੇ ਨਾਲ ਕਰਾਸ ਕਰਦਾ ਰਿਹਾ ਮੈਨੂੰ ਝੂਠੀ ਕਰਨ ਵਾਸਤੇ। ਜਦ ਮੇਰੇ ਕੋਲ ਸੱਚ ਸੀ, ਨਹੀਂ ਝੁਠਾ ਸਕੇ, ਤੇ ਅੱਜ ਵੀ cbi ਕੋਰਟ ਵਿੱਚ, ਆਪਣਾ ਹਾਈ ਕੋਰਟ ਵਿੱਚ ਵੀ ਕੇਸ ਲੈ ਕੇ ਗਈ ਹੈ। ਜਿਹੜਾ ਆਪਾਂ cbi ਨੂੰ ਦੋਸ਼ ਨਾ ਦਈਏ, ਆਪਾਂ ਆਪਣੇ ਮਨ 'ਚ ਵੀ ਸੋਚੀਏ ਵੀ ਜਦੋਂ ਅਸੀਂ ਅਪਰਾਧੀਆਂ ਨੂੰ ਵੇਖਿਆ ਸੀ ਤੇ ਫਿਰ ਲੁਕਣ ਦੀ ਕੀ ਲੋੜ ਆ? ਅਮਰੀਕਾ ਜਾ ਕੇ ਬਹਿ ਕੇ ਲਲਕਾਰੇ ਮਾਰਨ ਦੀ ਕੀ ਲੋੜ ਆ? ਸਾਹਮਣੇ ਆਣ ਕੇ ਕੋਰਟਾਂ 'ਚ ਆਖੋ ਨਾ, ਅਗਵਾਈ ਦਿਓ ਵੀ ਜ਼ੁਲਮੀ ਵੇਖੇ ਨੇ, ਤੇ cbi ਕਿੱਦਾਂ ਕਲੀਨ ਚਿੱਟ ਦੇ ਦੇਵੇ? ਹੁਣ ਅਪਰਾਧੀ ਤਾਂ ਬਚੇਗਾ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.